ਚੱਲਦੇ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਨੇ ਕਰਤੀ ਹੈ ਮਾਝਾ ਮਾਲਵਾ, ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹੁਣ ਗੱਲ ਕਰਦੇ ਆ ਉਹ ਭੈਣਾਂ ਮਗਰਲੀਆਂ, ਗੱਲ ਸੱਚੀ ਜੇ, ਮਾਝੇ ਵਾਲੀ ਬੋਲਣ ਬੋਲੀ ਲੱਗ ਪਿਆ। ਹਾਂ, ਗੱਲ ਤਾਂ ਠੀਕ ਕਰਦਾ ਜੇ, ਹਰ ਗੱਲ ਦੇ ਮਗਰ ਜੇ ਲਾਉਂਦੀਆਂ। ਹਾਂ, ਸਾਡੇ ਉਧਰ ਮਾਲਵੇ 'ਚ, ਮੈਂ ਮੁਕਤਸਰ ਦਾ ਹੈ ਨਾ, ਹਾਂ, ਕੀ ਕਰਦਾ ਜੇ, ਕੀ ਖਲੋਤਾ ਜੇ, ਸਾਡੇ ਕਹਿੰਦਾ ਖੜਾ ਹੈ, ਤੁਹਾਡੇ ਕਹਿੰਦੇ ਖਲੋਤਾ ਹੈ। ਹਾਂ, ਕਰਨ ਡਿਆ ਹੈ, ਅਡਿਆ ਕਿਉਂ ਲਾਉਣੇ ਮਗਰ, ਸਾਡੇ ਕਹਿੰਦੇ ਕਰੀ ਜਾਂਦਾ। ਫਿਰ ਮਾਝੇ ਵਾਲੇ, ਅਸੀਂ ਤਾਂ ਮਾਝੇ ਵਾਲਿਆਂ ਨੂੰ ਸਲਾਮਾ ਕਰਦੇ ਹਾਂ। ਅੱਛਾ, ਆਹ ਕਣਕ ਦੀ ਗੱਲ ਇਹਨਾਂ ਨੇ ਸੁਣਾਤੀ ਹੈ ਤੁਹਾਨੂੰ। ਭਗਵੰਤ ਸਿੰਘ ਮਾਨ ਨੂੰ ਬਣਾਇਆ ਸੀ, ਇਹ ਪੰਜਾਹ ਕਿਲੋ ਕਣਕ ਕਰੂਗਾ, ਇਹਨੇ ਮਰ ਜਾਣੇ ਨੇ ਪੰਜ ਕਿਲੋ ਹੀ ਕਰਤੀ ਹੈ। ਮੁੰਡਿਆਂ ਨੂੰ ਨੌਕਰੀ ਕਿੰਨੀ ਲਾਈ ਹੈ ਮਹੱਲੇ 'ਚ, ਦੱਸ ਦਿਓ ਬਈ ਸੰਦੀਪ ਤੇਰਾ ਕੋਈ ਬੇਲੀ ਲਾਇਆ? ਨਹੀਂ, ਨਸ਼ੇ ਤਾਂ ਉਹ ਕਹਿੰਦਾ ਮੈਂ ਬੰਦ ਕਰ ਦਿੱਤੇ ਜੇ, ਕਹਿੰਦੇ ਮੈਂ ਘਰ ਵੀ ਢਾਹ ਦਿੱਤੇ ਜੇ ਤੇ ਪਰਚੇ ਵੀ ਕਰ ਦਿੱਤੇ ਜੇ, ਨਸ਼ਾ ਬੰਦ ਜੇ। ਹਾਂ, ਇਹ ਹੁਣ ਇਹ ਨਸ਼ਾ ਕਿਉਂ ਚੱਲਦਾ ਕਦੇ ਸੋਚਿਆ? ਇਹ ਨਸ਼ਾ ਤਾਂ ਚੱਲਦਾ, ਤੁਸੀਂ ਗੋਹਾ ਕੂੜਾ ਕਰਕੇ ਕੰਮ ਕਰਕੇ ਲੋਕਾਂ ਦੇ ਘਰਾਂ 'ਚ ਤੁਸੀਂ ਤਾਂ ਬੱਚੇ ਪੜ੍ਹਾਤੇ, ਹੁਣ ਬੱਚਿਆਂ ਨੂੰ ਗਾਂਹ ਕੋਈ ਨੌਕਰੀ ਨਹੀਂ ਦਿੰਦਾ, ਉਹ ਫਿਰ ਵਿਹਲੇ ਉਸ ਚੌਂਕ 'ਚ ਖੜ ਗਏ, ਉਸ ਚੌਂਕ 'ਚ ਖੜ ਗਏ, ਫਿਰ ਨਸ਼ੇ ਦੇ ਆਦੀ ਹੋ ਜਾਂਦੇ ਆ, ਫਿਰ ਉਹ ਇਹੋ ਜਿਹੇ ਅਤਿਆਚਾਰ ਕਰਦੇ ਆ। ਜੇ ਖਤਮ ਹੋਇਆ ਤਾਂ ਦੱਸ ਦਿਓ। ਆ ਹੁਣ ਜਿਹੜਾ ਬੰਦਾ ਇਹਨੂੰ ਟਿਕਟ ਦੇਤੀ ਹੈ, ਪਹਿਲਾਂ ਇਹ ਕਹਿੰਦਾ ਸੀ ਆਮ ਪਾਰਟੀ ਹੈ, ਆਮ, ਹੁਣ ਖਾਸ ਬਣ ਗਈ। ਜਿਹੜੇ ਅਕਾਲੀ ਦਲ ਦੇ ਬੰਦੇ ਸੀ ਪੁਰਾਣੇ, ਉਹਨਾਂ ਨੂੰ ਲਿਆ ਲਿਆ ਕੇ ਟਿਕਟਾਂ ਲੜਾਈ ਜਾਂਦਾ। ਤੂੰ ਕਿਸੇ ਨੂੰ ਦੇ ਦੇ, ਸੰਦੀਪ ਨੂੰ ਦੇ ਦੇ ਟਿਕਟ, ਜੇ ਤੈਨੂੰ ਆਮ ਬੰਦੇ ਨੂੰ ਦੇਣੀ ਆ। ਉਹ ਤਾਂ ਤਿੰਨ ਵਾਰੀ ਪਹਿਲਾਂ ਉਹਨੇ ਖਾਧਾ ਬਹੁਤ ਹੈ ਮਾਲ, ਪਹਿਲਾਂ ਬਾਦਲਾਂ ਵੇਲੇ ਖਾਧਾ, ਹੁਣ ਤੇਰੇ ਵੇਲੇ ਖਾ ਲੂਗਾ। ਪਰ ਤੁਸੀਂ ਵੀ ਸ਼ਹਿਰ ਆ ਗਏ ਬੀਬੀਓ, ਕਸਰ ਨਹੀਂ ਛੱਡੀ, ਸਾਡੀ ਗਿੱਟਿਆਂ 'ਚ ਝਾੜੂ ਮਾਰਿਆ ਪਿਛਲੀ ਵਾਰੀ ਤੁਸੀਂ, ਹਰੇਕ ਨੇ ਚਲਾਇਆ, ਕੋਈ ਮਾਂ ਦੀ ਧੀ ਕੇ ਮਗਰ ਨਹੀਂ ਰਹੀ। ਹਾਂ, ਕੋਈ ਇੱਕ ਅੱਧੀ ਟਾਵੀ ਟੱਲੀ ਰਹਿ ਗਈ ਹੋਣੀ ਹੈ, ਨਹੀਂ ਹਰੇਕ ਨੇ ਚਲਾਇਆ। ਹੁਣ ਉਸੇ ਹੱਥ ਨਾਲ, ਜਿਸ ਹੱਥ ਨਾਲ ਝਾੜੂ ਚਲਾਇਆ, ਉਸੇ ਹੱਥ ਨਾਲ ਝਾੜੂ ਦਾ ਤੀਲਾ ਤੀਲਾ ਕਰਨਾ ਹੈ। ਹਾਂ, ਸੋ ਮੇਰੀ ਇਹ ਬੇਨਤੀ ਆ, ਇਹਨਾਂ ਗੱਲਾਂ ਤੇ ਤੁਸੀਂ ਗੌਰ ਫਰਮਾਉਣੀ ਹੈ। ਆਪਣੇ ਬਾਬਾ ਸਾਹਿਬ ਅੰਬੇਦਕਰ ਦਾ ਬੁੱਤ ਨੂੰ ਵੀ ਢਾਉਣ ਲੱਗ ਪਏ ਆ। ਪਿੱਛੇ ਛੱਬੀ ਜਨਵਰੀ ਨੂੰ ਬੁੱਤ ਤੇ ਹਮਲਾ ਕਰਤਾ ਅੰਮ੍ਰਿਤਸਰ, ਤੁਹਾਨੂੰ ਪਤਾ ਹੋਣਾ। ਤੇ ਹੁਣ ਪਹਿਲੀ ਵਾਰੀ ਹੋਇਆ ਵੀ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਤੇ ਖਾਲਿਸਤਾਨ ਲਿਖਤਾ ਕਿਸੇ ਨੇ।
ਸੋ ਆਪਦੀ ਤਾਕਤ ਨੂੰ ਅਜਮਾਓ। ਮੈਂ ਤਾਂ ਅੱਗੇ ਕਹਿਣਾ ਰਾਜਕੁਮਾਰ ਵੇਰਕਾ ਸਾਹਿਬ ਕਿ ਕਿਸੇ ਤਕੜੇ ਅਮੀਰ ਬੰਦੇ ਦੇ ਜਾਂਦੇ ਰਹੋ, ਮੇਰੇ ਇਲਾਕੇ 'ਚ ਵੀ ਉਹਦੇ ਕਾਜੂ ਖਾ ਕੇ ਵੇਖ ਲਓ ਜਾਂ ਬਦਾਮ ਸਿੱਲੇ ਹੁੰਦੇ ਆ, ਸਿੱਲੇ, ਜਿਹੜਾ ਵੱਡੀ ਕੋਠੀ ਵਾਲਾ ਹੈ। ਗਰੀਬ ਦੇ ਕਮਰੇ ਵਾਲੇ ਦੇ ਜਾ ਵੜੋ ਇੱਕ ਦੇ, ਉਹਦੇ ਕਾਜੂ ਕੜਾਕੇ ਪਾਉਂਦੇ ਆ ਐ ਤਾਜੇ। ਪੁੱਛੋ ਕਿਉਂ? ਉਹ ਇਸ ਕਰਕੇ ਅਮੀਰ ਦੇ ਘਰੇ ਕਾਲੀ ਵੀ ਖਾ ਜਾਂਦੇ ਆ, ਝਾੜੂ ਵਾਲੇ ਵੀ ਖਾ ਜਾਂਦੇ ਆ, ਸਾਨੂੰ ਵੀ ਉਹੀ ਖਵਾ ਦਿੰਦੇ ਆ, ਪਏ ਹੁੰਦੇ ਆ। ਗਰੀਬ ਦੇ ਤਾਂ ਕਾਜੂ ਹੁੰਦਾ ਨਹੀਂ। ਗਰੀਬ ਤਾਂ ਪੰਜ ਸੌ ਰੁਪਿਆ ਤਾਂ ਦਿਹਾੜੀ ਦਾ ਲਾਉਂਦਾ, ਰਾਜਕੁਮਾਰ ਵੇਰਕਾ ਜੀ ਵੀ ਆਉਣਾ ਹੈ, ਪੰਜ ਸੌ ਦਾ ਰਾਹ ਫੜਦਾ ਹੈ, ਹਜ਼ਾਰ ਰੁਪਿਆ ਤੁਹਾਡੇ ਤੇ ਲਾਉਂਦਾ ਵੀ ਅੱਜ ਮੇਰੇ ਘਰੇ ਰਾਜੇ ਵੜਿੰਗ ਤੇ ਰਾਜਕੁਮਾਰ ਵੇਰਕੇ ਨੇ ਆਉਣਾ ਹੈ, ਤੇ ਮਾਂਜੀ ਜਾਂਦੇ ਆ ਕੱਪ, ਮਾਂਜੀ ਜਾਂਦੇ ਆ। ਗਰੀਬ ਨੂੰ ਚਾਅ ਚੜ੍ਹਦਾ, ਚਾਅ ਵੀ ਸਾਡੇ ਘਰੇ ਕੋਈ ਆਇਆ। ਅਮੀਰ ਦੇ ਤਾਂ ਰੂਟੀਨ ਦਾ ਕੰਮ ਹੈ, ਇਸ ਕਰਕੇ ਉਹਨਾਂ ਦੇ ਕਾਜੂ ਸਲਾਬੇ ਹੁੰਦੇ ਆ, ਤੁਹਾਡੇ ਤਾਜ਼ੇ ਹੁੰਦੇ, ਕਿਉਂਕਿ ਤੁਸੀਂ ਦਿਲੋਂ ਪਿਆਰ ਕਰਦੇ। ਜਿੱਧਰ ਨੂੰ ਇਹ ਪਲਟ ਜਾਣ, ਫਿਰ ਫੋਟੋ ਭਾਵੇਂ ਕਿਸੇ ਦੀ ਲੱਗੀ ਹੋਵੇ, ਝੰਡਾ ਕਿਸੇ ਦਾ ਲੱਗਿਆ ਹੋਵੇ, ਜੇ ਇਹਨਾਂ ਨੇ ਬਟਨ ਨਾ ਪਤਾ ਤਾਂ ਮੈਂ ਨਾਰਾ ਵੀ ਦਿੱਤਾ ਬੇਬੇ, ਝੰਡਾ ਛੱਤ ਤੇ ਤੇ ਵੋਟ ਝੰਡਾ ਜਿਹਦਾ ਮਰਜ਼ੀ ਲਈ ਰੱਖੋ, ਵੋਟ ਤਾਂ ਆਪਦੀ ਮਰਜ਼ੀ ਨਾਲ। ਹੁਣ ਤੁਸੀਂ ਚਲਾਕ ਤਾਂ ਬਹੁਤ ਹੋ ਹੀ ਗਈ ਹੈ। ਹਾਂ, ਲੱਕੜ ਦਾ ਮੁੰਡਾ ਤਾਂ ਹਰੇਕ ਨੂੰ ਦੇ ਦਿੰਦੀ ਹੈ, ਪੱਤ ਤੇ ਨਹੀਂ ਪਾਵਾਂਗੇ, ਪਤਾ ਨਹੀਂ ਪਾਉਣੀ ਕਿਹਨੂੰ ਹੈ। ਐਵੇਂ ਜਿਵੇਂ ਤੁਹਾਨੂੰ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਝਾੜੂ ਦੀ ਸਰਕਾਰ ਜਦੋਂ ਬਣੀ, ਅਸੀਂ ਵੇਖੀਏ ਤਾਈ ਕਹਿ ਕੇ ਸਾਨੂੰ ਗਈ ਸੀ, ਪਾ ਕਿੱਧਰ ਆਈ, ਤਾਈ ਨੇ ਕਿਹੜਾ ਦੱਸਿਆ। ਐਵੇਂ ਐਤਕੀ ਇਹਨਾਂ ਨੂੰ ਅੱਛਾ ਹੋ ਸਕਦਾ ਆਟਾ ਊਟਾ ਜਾਂ ਲੈ ਕੇ ਆਉਣ, ਕਣਕ ਕੁਣਕ ਜੀ ਜਾਂ ਨੂਣ ਮਿਰਚ ਮਸਾਲਾ ਕੋ ਘਿਓ ਦਾ ਡੱਬਾ ਲੈ ਲਿਓ ਜੀ ਆ ਜੇ। ਹਾਂ, ਨਾ ਨਹੀਂ ਕਰਨੀ ਅਸੀਂ, ਨਾ ਰੋਕਣਾ ਨਾ ਨਾ ਪਹਿਲਾਂ ਸੁਣ ਲਾ, ਇੱਕ ਸਾਲ ਦਾ ਤੇਰਾ ਬਾਰਾਂ ਹਜ਼ਾਰ ਬਣ ਗਿਆ। ਹਾਂ, ਆ ਦੰਦ ਵੀ ਹੈ ਨਹੀਂ ਮੂੰਹ 'ਚ, ਅਜੇ ਹਜ਼ਾਰ ਰੁਪਇਆ ਆਉਂਦਾ ਹੁੰਦਾ ਤਾਂ ਦੰਦ ਹੀ ਲਵਾ ਲੈਂਦੇ ਦੋਵੇਂ ਮਾਂ ਪੁੱਤ। ਅੱਛਾ ਸੁਣ ਸੁਣ, ਹਜ਼ਾਰ ਰੁਪਇਆ ਦਿਨ ਦਾ ਮਹੀਨੇ ਦਾ ਆਉਣਾ ਸੀ ਤੇ ਅੱਜ ਬਾਰਾਂ ਮਹੀਨਿਆਂ ਦਾ ਬਾਰਾਂ ਹਜ਼ਾਰ, ਦੋ ਸਾਲਾਂ ਦਾ ਚੌਵੀ ਤੇ ਤਿੰਨਾਂ ਦਾ ਛੱਤੀ ਤੇ ਚਾਰਾਂ ਦਾ ਅੜਤਾਲੀ। ਤੇ ਜੇ ਹਜ਼ਾਰ ਦਾ ਸਮਾਨ ਦੇਊਗਾ ਤੇ ਲੈ ਲਿਓ। ਦੂਜੀਆਂ ਪਾਰਟੀਆਂ ਤਾਂ ਰੋਕਣੀਆਂ ਅਸੀਂ ਰੋਕਦੇ ਨਹੀਂ, ਇਸ ਤਾਂ ਕਹਿਣਾ ਦੇ, ਰਾਜ ਹੈ ਤੇਰਾ, ਤੂੰ ਮੁੱਖ ਮੰਤਰੀ ਹੈ, ਤੇਰਾ ਫਰਜ਼ ਬਣਦਾ ਹੈ, ਮਸਾਂ ਤਾਂ ਮੌਕਾ ਆਇਆ, ਮਸਾਂ ਤਾਂ ਮੌਕਾ ਹੈ। ਤੇ ਜੇ ਇਹ ਵੀ ਨਾ ਆਵੇ ਤੇ ਫੇਰ ਇਹਨਾਂ ਦੀ ਫੋਟੋ ਦੇ ਬਾਹਰ ਜਿਹੜੀ ਜਮਾਂ ਟੁੱਟਿਆ ਜੋੜਾ ਹੋਇਆ ਨਾ, ਉਹ ਬੰਨ ਕੇ ਲੁਕਾ ਦਿਓ, ਜੋ ਵੀ ਤੁਹਾਡਾ ਬੇੜਾ ਹੀ ਬਹਿ ਜੇ ਤੁਹਾਡਾ ਮਰ ਜਾਣਿਆਂ ਦਾ, ਵੀ ਹੁਣ ਵੀ ਨਹੀਂ ਆਏ, ਹੁਣ ਤਾਂ ਸੀਜ਼ਨ ਹੈ। ਨਹੀਂ ਨਹੀਂ, ਇਹਨਾਂ ਦੇ ਪੋਸਟਰ ਦੇ ਸਾਹਮਣੇ ਟੁੱਟਿਆ ਜੋੜਾ ਜਿਹੜੀ ਜੁੱਤੀ ਚੋਂ ਮੋਰਾ ਹੋਵੇ ਉਹ ਲਾਇਓ।
ਨਹੀਂ ਨਹੀਂ, ਫੇਰ ਇਹਨਾਂ ਤੋਂ ਕੀ ਕਰਾਉਣਾ ਹੈ? ਸੋ ਕਹਿਣ ਦਾ ਭਾਵ ਇਹ ਹੈ, ਕਹਿਣ ਦਾ ਭਾਵ ਇਹ ਹੈ ਕਿ ਤਕੜੇ ਹੋ ਕੇ ਐਤਕੀ ਬਿਲੇ ਲਾ ਦਿਓ। ਕੰਮ ਜਿਹੜਾ ਅਸੀਂ ਲਾਇਆ ਕਰਨ ਬੁਰਜ, ਉਹ ਘਰੋਂ ਵੀ ਚੰਗਾ ਸੀ, ਉਹਨੂੰ ਟਿਕਟ ਦਿੱਤੀ ਹੈ, ਰੱਜਿਆ ਪੁੱਜਿਆ, ਕੋਈ ਲਾ ਕੇ ਹੀ ਜਾਊ, ਲੈ ਕੇ ਨਹੀਂ ਜਾਂਦਾ। ਉਹਦਾ ਪਿਓ ਦੇ ਬਾਰੇ ਪੁੱਛ ਲਓ, ਉਹਦਾ ਪਿਓ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਆਪਦੇ ਆਪ ਕੁੜੀਆਂ ਬੁੜੀਆਂ ਨੂੰ ਕੋਲੋਂ ਹੀ ਸ਼ਗਨ ਦੇ ਦਿੰਦਾ ਸੀ। ਸ਼ਰੀਫ ਆਦਮੀ। ਸਾਨੂੰ ਸਾਰੇ ਕਹਿੰਦੇ ਯਾਰ ਇਹ ਤਾਂ ਸ਼ਰੀਫ ਜਿਹਾ ਬੰਦਾ ਹੈ। ਉਹ ਅਕਾਲੀ ਦਲ ਵਾਲਾ, ਉਹ ਜਿਹੜਾ ਝਾੜੂ ਵਾਲਾ ਜਿਹਦੀ ਚਿੱਟੀ ਦਾੜੀ ਹੋ ਗਈ, ਪਹਿਲਾਂ ਤਿੰਨ ਵਾਰੀ ਬਣਿਆ ਹਰਮੀਤ, ਪਹਿਲਾਂ ਉਹਦੀ ਕਾਲੀ ਸੀ, ਹੁਣ ਚਿੱਟੀ ਹੋ ਗਈ। ਕਹਿੰਦਾ ਯਾਰ ਇਹ ਤਾਂ ਸ਼ਰੀਫ ਹੈ, ਗੋਲੂ ਮੋਲੂ ਜਿਹਾ। ਮੈਂ ਕਿਹਾ ਗੱਲ ਸੁਣੋ, ਇਹ ਗੁੰਡਾ ਚਾਹੀਦਾ ਸਾਨੂੰ? ਤੁਹਾਡੇ ਘਰੇ ਗੁੰਡਾ ਗੁੰਡਾ ਨੂੰ ਬੁਲਾਉਣਾ? ਐਮਐਲਏ ਦਾ ਕੰਮ ਹੈ, ਐਮਸੀ ਦਾ ਕੰਮ ਹੈ, ਗਊ ਹੋਵੇ, ਸ਼ਰੀਫ ਹੋਵੇ, ਤੁਹਾਡੀਆਂ ਕੁੜੀਆਂ ਬੁੜੀਆਂ ਕੋਲੇ ਬਹਿ ਜੇ, ਤੁਹਾਡੀ ਮਾਂ ਦੇ ਮੰਜੇ ਤੇ ਬਹਿ ਜੇ, ਤੁਹਾਡੀ ਭਰਜਾਈ ਦੇ ਕੋਲੇ ਬਹਿ ਕੇ ਦੁੱਖ ਸੁੱਖ ਸੁਣ ਲੇ ਤੇ ਉਹਦਾ ਕੰਮ ਕਰੇ ਵੀ ਚੰਗਾ ਭੈਣੇ ਮੈਂ ਤੇਰਾ ਕੰਮ ਕਰੂੰਗਾ। ਸਾਨੂੰ ਲੁੱਚੇ ਲੰਡੇ ਨਹੀਂ ਚਾਹੀਦੇ, ਨਾ ਗੁੰਡੇ ਚਾਹੀਦੇ। ਜਿਹੜਾ ਲੀਡਰ ਬੰਦਾ ਹੋਵੇ, ਲੀਡਰ ਦਾ ਹੱਥ ਤਾਂ ਜੁੜੇ ਹੋਣੇ ਚਾਹੀਦੇ। ਕੋਈ ਗਾਲ ਵੀ ਕੱਢ ਦੇ, ਚੰਗਾ ਮਾਤਾ ਜੀ ਗਲਤੀ ਹੋ ਗਈ, ਚੰਗਾ ਬਾਪੂ ਜੀ, ਚੰਗਾ ਬਾਈ ਜੀ। ਜੇ ਅਗਲਾ ਪਿਸਤੌਲ ਕੱਢ ਲੇ ਤਿੰਨ ਮਾਰੇ, ਅਕਾਲੀ ਦਲਾਂ ਨੇ ਇੱਕ ਪਿਸਤੌਲ ਵਾਲੇ ਹੀ ਦਿੱਤਾ ਹੈ, ਬਾਠ ਬਾਠ ਹੈ। ਉਹਦੀ ਉਹਦੀ ਸੱਸ ਦਾ, ਉਹਦੀ ਸੱਸ ਲੜਦੀ ਹੈ। ਆ ਗੱਲਾਂ ਕਰਦੇ ਆ ਮੁੰਡੇ ਵੀ, ਹਾਂ ਯਾਰ ਉਹੀ ਹੈ ਬਾਠ ਜਿਹੜੇ ਗੱਲ ਕਰਦਾ ਹੈ, ਮੈਂ ਨਹੀਂ ਡਰਦਾ ਉਹਦੇ ਤੋਂ। ਇਹ ਇੱਥੇ ਡਰਾਈ ਫਿਰਦਾ, ਜਿੱਦੇ ਮੇਰੇ ਧੱਕੇ ਚੜ ਗਏ ਨਾ ਰਗੜੂ ਬੜਾ ਬਾਠ ਨੂੰ, ਪਹਿਲੇ ਹੱਲੇ ਹੀ ਰਗੜ ਦੂੰਗਾ, ਪਹਿਲੇ ਮਹੀਨੇ 'ਚ ਹੀ ਰਗੜ ਦੂੰਗਾ। ਐ ਮਰੂਲੇ ਹਾਂ ਲੋਕਾਂ ਨੂੰ ਕਰਦਾ, ਲੋਕ ਡਰੀ ਜਾਂਦੇ। ਫਿਰ ਕਿਸੇ ਨੂੰ ਤਾਂ ਭਗਤ ਸਿੰਘ ਬਣਨਾ ਹੀ ਪਊ ਸੱਜਣੋ। ਇਹ ਗੈਂਗਸਟਰ ਜੇ ਮੁਕਾਉਣੇ ਆ ਤਾਂ ਫਿਰ ਕਿਸੇ ਨੂੰ ਤਾਂ ਚੱਕਣੀ ਪਊ ਬੀੜਾ। ਹਾਂ, ਇਹ ਜੇ ਨਾ ਮੁਕਾਏ, ਹੁਣ ਤੁਸੀਂ ਤਾਂ ਕੰਮ ਕਰਦੇ ਹੋ ਦੁਕਾਨਾਂ ਤੇ, ਤੁਸੀਂ ਕੰਮ ਕਰਦੇ ਹੋ, ਕੋਈ ਰਿਕਸ਼ਾ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਕਿਸੇ ਦੁਕਾਨ ਤੇ ਲੱਗਿਆ, ਇਹਦਾ ਕੰਮ ਹੀ ਸੌਖਾ, ਪਿਸਤੌਲ ਲੈ ਲਓ ਬਾਈ, ਰਾਤ ਨੂੰ ਨੌ ਵਜੇ ਘੇਰ ਲਿਆ ਕਰੋ। ਤੁਸੀਂ ਮਹੀਨੇ ਚ ਓਨੇ ਪੈਸੇ ਕਮਾਉਣੇ, ਇੱਕ ਦਿਨ ਚ ਹੀ ਕਮਾ ਲਿਆ ਕਰੋਗੇ। ਇਹ ਤਾਂ ਨਵੀਂ ਸੇਧ ਦੇਣ ਲੱਗਿਆ। ਐਸਾ ਰਗੜੂ ਸਾਰਾ ਪਰਿਵਾਰ ਯਾਦ ਰੱਖੂਗਾ। ਇਹਨਾਂ ਨੇ ਸ਼ਰਮ ਲਾਤੀ ਸਾਰੇ ਪੰਜਾਬ ਨੂੰ, ਜਿਹੜਾ ਗੈਂਗਸਟਰ ਉੱਥੇ ਮਾਰਤਾ। ਕੱਲ ਇੱਕ ਥਾਂ ਤੇ ਜਾ ਕੇ ਆਇਆ, ਕਬੱਡੀ ਪਲੇਅਰ ਮਾਰ ਰਿਹਾ ਜਗਰਾਉਂ, ਸੁਣਿਆ ਟੀਵੀ ਤੇ ਆਇਆ ਹੋਣਾ। ਉਹਦੀ ਮਾਂ ਨੇ ਮੇਰੇ ਸਾਹਮਣੇ, ਇੱਕ ਹੀ ਮੁੰਡਾ ਸੀ ਅਠਾਈ ਸਾਲ ਦਾ, ਢਿੱਡ ਇੱਕ ਘੰਟਾ ਪਿੱਟੀ ਗਈ, ਇੱਕ ਘੰਟਾ ਢਿੱਡ ਪਿੱਟਿਆ ਮਾਰ ਮਾਰ ਕੇ। ਕਹਿੰਦੀ ਮੈਂ ਮਰ ਗਈ ਜਾਂ ਮੈਨੂੰ ਜ਼ਹਿਰ ਦੇ ਦਿਓ। ਪਰਸੋਂ ਗਿਆ ਸੀ ਜਲੰਧਰ, ਸਾਰੀ ਦੁਕਾਨ ਲੁੱਟ ਲਈ ਸਾਢੇ ਦਸ ਵਜੇ ਸੁਨਿਆਰੇ ਦੀ, ਪਿਸਤੌਲ ਵਾਲੇ ਤਿੰਨ ਬੰਦੇ ਸੀ, ਸਾਢੇ ਦਸ ਵਜੇ ਰਾਤ ਨੂੰ ਨਹੀਂ ਤੜਕੇ। ਚੌਥੇ ਗਿਆ ਸੀ ਮਾਨਸਾ, ਸੇਠ ਬੈਠਾ ਸੀ ਦੁਕਾਨ ਤੇ, ਗੋਲੀਆਂ ਚਲਾ ਦਿੱਤੀਆਂ, ਉਹ ਤਾਂ ਸ਼ੀਸ਼ੇ ਤੇ ਵੱਜੀ ਗੋਲੀ ਤਿਲਕ ਗਈ, ਉਹ ਬਚ ਗਿਆ ਤੇ ਰਾਤ ਨੂੰ ਕਰੋੜ ਮੰਗ ਲਿਆ।
ਇਹ ਕੰਮ ਬੜਾ ਸੌਖਾ ਹੈ। ਤੇ ਕੱਲ ਪਤਾ ਲੱਗਿਆ ਕਿ ਇਹਨੇ ਮੁਹਾਲੀ ਬੰਦਾ ਮਾਰਤਾ, ਤੇ ਅੱਜ ਹੁਣ ਖਬਰਾਂ ਚ ਆਈ ਜਾਂਦਾ ਵੀ ਪੁਲਿਸ ਦੇ ਅਖਬਾਰ ਨਹੀਂ ਪਹੁੰਚੇ ਮੰਡੀਆਂ 'ਚ। ਅਖਬਾਰਾਂ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਬੰਬ ਹੈ, ਤੇ ਬੰਬ ਦੀ ਇਤਲਾਹ ਨੂੰ ਲੈ ਕੇ ਸਾਰੀਆਂ ਅਖਬਾਰਾਂ ਵਾਲੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਟੈਲੀਵਿਜ਼ਨ ਤੇ ਚੱਲੀ ਜਾਂਦਾ ਹੈ। ਅੱਜ ਦੇ ਟ੍ਰਿਬਿਊਨ ਅਖਬਾਰ ਦੀ ਵੱਡੀ ਸੁਰਖੀ ਹੈ। ਆਹ ਹਾਲਾਤ ਕਰਤੇ। ਬੰਬ ਤੁਸੀਂ ਬੜੇ ਵੇਖੇ ਆ ਤਰਨ ਤਾਰਨ ਤੇ ਪੱਟੀ ਵਾਲਿਓ, ਸੜਕ ਤੇ ਚਾਰ ਵਜੇ ਤੋਂ ਬਾਅਦ ਬੰਦਾ ਨਹੀਂ ਲੱਭਿਆ ਤੇ ਹੁੰਦਾ ਸੀ, ਨਾ ਬਰਾਤ ਜਾਂਦੀ ਸੀ, ਨਾ ਘੋੜੀ ਚੜ੍ਹਦੀ ਸੀ, ਨਾ ਜਗਰਾਤਾ ਲੱਗਦਾ ਸੀ, ਨਾ ਓਏ ਡੀਜੇ ਲੱਗਦਾ ਸੀ ਮੁੰਡਿਓ, ਤੇ ਨਾ ਜਿਵੇਂ ਤੁਸੀਂ ਵਾਲ ਕਟਾਏ ਆ ਕੋਈ ਵਾਲ ਹੀ ਕੱਟਣ ਦਿੰਦਾ ਸੀ, ਉੱਤੇ ਹੀ ਮਾਰਦੇ ਸੀ ਕੰਨ ਦੀ ਪੜਪੜੀ। ਇੰਨੇ ਮਾੜੇ ਹਾਲਾਤ ਹੋ ਗਏ ਸੀ। ਸਹੀ ਗੱਲ ਹੈ ਜੀ। ਹੁਣ ਅਸੀਂ ਆਜ਼ਾਦੀ ਨਾਲ ਹੈ, ਸਾਡੀ ਜਾਤ ਪਾਤ, ਸਾਡਾ ਧਰਮ, ਇਸ ਦੇਸ਼ 'ਚ ਆਜ਼ਾਦੀ ਹੈ, ਚਾਹੇ ਕਿਸੇ ਜਾਤੀ ਦਾ ਮੁੰਡਾ ਹੈ, ਉਹ ਬੰਦਾ ਹੈ, ਉਹ ਆਪਣੀ ਆਵਾਜ਼ ਬੁਲੰਦ ਕਰਕੇ ਜਿਉ ਸਕਦਾ, ਕਿਉਂਕਿ ਇਹ ਭਾਰਤ ਦੇਸ਼ ਆਜ਼ਾਦ ਦੇ ਅਸੀਂ ਵਾਸੀ ਹਾਂ। ਸਾਨੂੰ ਸਕੂਲ 'ਚ ਸਿਖਾਇਆ ਜਾਂਦਾ ਹੈ, ਜਾਂਦੇ ਰਹੇ ਹੋ ਸਕੂਲ 'ਚ ਤੁਸੀਂ ਸਾਰੇ, ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗ ਵਿਧਾਤਾ ਹੈ, ਸੁਣਾਉਂਦੇ ਰਹੇ ਕਿ ਨਹੀਂ? ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ, ਇਹ ਗੁਲਿਸਤਾਨ ਹਮਾਰਾ। ਇਹ ਕੌਣ ਸਿਖਾਉਂਦਾ ਰਿਹਾ? ਜਦੋਂ ਬੱਚਾ ਨਿੱਕਾ ਜਿਹਾ ਹੁੰਦਾ ਉਹਨੂੰ ਸਿਖਾਇਆ ਜਾਂਦਾ। ਸੋ ਤਗੜੇ ਰਹੋ, ਇਹਨਾਂ ਜਿਹੜੀਆਂ ਤਾਕਤਾਂ ਐ ਇਹਨਾਂ ਦੇ ਖਿਲਾਫ ਲੜੋ। ਤੇ ਬਾਈ ਸੰਦੀਪ ਸਿੰਘ ਤਗੜਾ ਰਹੇ, ਤੇਰੇ ਨਾਲ ਪੱਕੀ। ਰਾਜ ਕੁਮਾਰ ਵੇਰਕਾ ਜੀ ਇੱਥੋਂ ਤੀਹ ਕਿਲੋਮੀਟਰ ਤੇ ਬੈਠੇ ਐ, ਪੱਕੀ ਯਾਰੀ ਪਾਲਾ, ਯਾਰਾਂ ਦਾ ਯਾਰ ਹੈ, ਜਿਹੜਾ ਕੋਈ ਕਹੂਗਾ ਖੜੂਗਾ। ਜਿਹੜਾ ਕੰਮ ਇਹਨੇ ਕੋਕੇ ਲਾਤੇ ਉਹ ਫਿਰ ਕਿਸੇ ਤੇਰੇ ਰਮੀਤ ਮੂਹਤ ਤੋਂ ਨਹੀਂ ਲੱਗਣੇ, ਇਹ ਕੋਕੇ ਲਾ। ਸੋ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਨੌਜਵਾਨ ਮੁੰਡਿਆਂ ਦਾ ਧੰਨਵਾਦ, ਮੇਰੇ ਭਰਾ ਇਹ ਆਪਦਾ ਕੰਮਕਾਰ ਛੱਡ ਕੇ ਐਤਵਾਰ ਦਾ, ਮੇਰੀਆਂ ਮਾਵਾਂ ਭੈਣਾਂ ਦਾ ਬਹੁਤ ਧੰਨਵਾਦ ਜਿਹੜੀਆਂ ਆਪਦਾ ਕੰਮਕਾਰ ਛੱਡ ਕੇ ਇੱਥੇ ਬੈਠੀਆਂ। ਤੇ ਦੁਬਾਰਾ ਦਿਲ ਦੀਆਂ ਗਹਿਰਾਈਆਂ ਚੋਂ ਰਾਜ ਕੁਮਾਰ ਵੇਰਕਾ ਜੀ, ਸੰਦੀਪ ਹਰਾਂ ਦਾ, ਰੰਧਾਵੇ ਹਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।